ਆਏ ਕਿੱਥੇ ਮਰ ਗਿਆ, ਆਏ ਕਿੱਥੇ ਮਰ ਗਿਆ, ਮੇਰੀ ਕੁੜੀ ਇਹਨਾਂ ਨੇ ਮਾਰਤੀ ਰੱਬਾ।
ਇਹ ਕੱਲੇ ਨੇ ਨਹੀਂ ਕੀਤਾ, ਕੱਲੇ ਨੇ ਨਹੀਂ ਜੀ ਕੀਤਾ।
ਇੱਕ ਵਿਆਹੁਤਾ ਕੁੜੀ ਜਿਹਦੀ ਉਮਰ ਮਹਿਜ਼ ਪੱਚੀ ਛੱਬੀ ਸਾਲ ਦੀ ਸੀ, ਸੰਦੀਪ ਕੌਰ ਇਸ ਦਾ ਨਾਮ ਸੀ, ਸੋਹਣੀ ਸੁਨੱਖੀ ਸੀ, ਘਰ ਦੇ ਵਿੱਚ ਦੋ ਬੱਚੇ ਵੀ ਸੀ। ਵਿਆਹ ਤੋਂ ਬਾਅਦ ਇਹਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ। ਸਹੁਰੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਉਹਨਾਂ ਦੀ ਗੱਲ ਮੰਨਦੀ ਰਹੀ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਉਹ ਹਰੇਕ ਚੀਜ਼ ਇਸ ਘਰ ਦੇ ਵਿੱਚ ਸੀ। ਨੂਰ ਮਹਿਲ ਦੇ ਅਧੀਨ ਆਉਂਦੇ ਪਿੰਡ ਸੰਗੇ ਖਾਲਸਾ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਇੱਕ ਕੁੜੀ ਦੇ ਨਾਲ, ਵਿਆਹੁਤਾ ਔਰਤ ਦੇ ਨਾਲ ਉਸਦੇ ਪਤੀ ਦੇ ਵੱਲੋਂ ਧੋਖਾ ਕੀਤਾ ਗਿਆ। ਇੰਦਰਜੀਤ ਸਿੰਘ, ਜਿਸ ਦੇ ਕਿ ਬਾਹਰ ਕਿਸੇ ਹੋਰ ਦੇ ਨਾਲ ਸਬੰਧ ਸੀ, ਇਹ ਦੋਸ਼ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਲਗਾਏ ਗਏ। ਉਸੇ ਸਬੰਧਾਂ ਦੇ ਚਲਦੇ ਹੋਏ ਆਪਣੀ ਪਤਨੀ ਨੂੰ ਉਹ ਇਸ ਗਲਤ ਰਿਸ਼ਤੇ ਦੇ ਵਿੱਚ ਅੜਿੱਕਾ ਮੰਨ ਰਿਹਾ ਸੀ ਅਤੇ ਬੀਤੇ ਦਿਨੀ ਤੇਜ਼ਧਾਰ ਹਥਿਆਰਾਂ ਦੇ ਨਾਲ ਇੰਦਰਜੀਤ ਦੇ ਵੱਲੋਂ ਆਪਣੀ ਪਤਨੀ ਸੰਦੀਪ ਕੌਰ ਨੂੰ ਮਾਰ ਮੁਕਾਇਆ ਗਿਆ। ਇਹ ਖਬਰ ਜਿਵੇਂ ਹੀ ਸਾਹਮਣੇ ਆਂਦੀ ਹੈ ਤਾਂ ਜ਼ਿਹਨ ਦੇ ਵਿੱਚ ਇੱਕੋ ਹੀ ਗੱਲ ਆਂਦੀ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਆਖਿਰਕਾਰ ਹੁਣ ਇੰਨਾ ਜ਼ਿਆਦਾ ਬੇਕਾਰ ਕਿਉਂ ਹੁੰਦਾ ਜਾ ਰਿਹਾ ਹੈ। ਕਿਤੇ ਤਾਂ ਇੱਕ ਦੂਸਰੇ ਨੂੰ ਉਹ ਪਸੰਦ ਹੀ ਨਹੀਂ ਕਰਦੇ, ਸਹੁਰੇ ਪਰਿਵਾਰ ਦੇ ਨਾਲ ਲੜਾਈਆਂ, ਸੱਸ ਸਹੁਰੇ ਦੇ ਵੱਲੋਂ ਨੂੰਹਾਂ ਨੂੰ ਤੰਗ ਕੀਤੇ ਜਾਣਾ ਤੇ ਕਈ ਵਾਰੀ ਨੂੰਹਾਂ ਤੋਂ ਤੰਗ ਆ ਕੇ ਸੱਸ ਸਹੁਰਿਆਂ ਦੀ ਜਾਨ ਚਲੇ ਜਾਣਾ। ਹੁਣ ਇਸ ਘਟਨਾ ਦੇ ਵਿਚਾਲੇ ਜਿੱਥੇ ਕਿ ਪਤੀ ਪਤਨੀ ਆਪਸ ਦੇ ਵਿੱਚ ਹੀ ਰਹਿ ਰਹੇ ਸੀ, ਪਰ ਪਤੀ ਦੇ ਕਿਸੇ ਹੋਰ ਦੇ ਨਾਲ ਸੰਬੰਧ ਬਣ ਜਾਂਦੇ ਨੇ ਅਤੇ ਉਸੇ ਜਨਾਨੀ ਦੇ ਚੱਕਰ ਦੇ ਵਿੱਚ ਉਸਨੇ ਆਪਣੀ ਘਰਵਾਲੀ ਨੂੰ ਮਾਰ ਦਿੱਤਾ ਤੇ ਦੋ ਮਾਸੂਮ ਬੱਚਿਆਂ ਦਾ ਫਿਕਰ ਤੱਕ ਨਹੀਂ ਕੀਤਾ। ਇਹ ਸਾਰੀ ਘਟਨਾ ਦੇ ਹੋਣ ਤੋਂ ਬਾਅਦ ਜਿਵੇਂ ਹੀ ਪੇਕਾ ਪਰਿਵਾਰ ਪਹੁੰਚਦਾ ਹੈ ਤਾਂ ਉਹਨਾਂ ਦੀਆਂ ਧਾਹਾਂ ਨਿਕਲ ਗਈਆਂ ਆਪਣੀ ਧੀ ਨੂੰ ਇਸ ਹਾਲ ਦੇ ਵਿੱਚ ਦੇਖ ਕੇ। ਬੜੇ ਹੀ ਮਾੜੇ ਹਾਲਾਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਸੜਕ ਤੇ ਹੀ ਉੱਚੀ ਉੱਚੀ ਕੁੜੀ ਦਾ ਪੇਕਾ ਪਰਿਵਾਰ ਰੋਂਦਾ ਕੁਰਲਾਉਂਦਾ ਨਜ਼ਰ ਆਇਆ। ਫਿਲਹਾਲ ਉਹ ਇਨਸਾਫ ਦੀ ਮੰਗ ਕਰ ਰਹੇ ਨੇ। ਕੀ ਕੁਝ ਦੱਸਿਆ ਜਾ ਰਿਹਾ ਹੈ ਪਰਿਵਾਰ ਦੇ ਵੱਲੋਂ, ਜਾਣਦੇ ਹਾਂ।
ਆਏ ਕਿੱਥੇ ਮਰ ਗਿਆ, ਆਏ ਕਿੱਥੇ ਮਰ ਗਿਆ, ਮੇਰੀ ਕੁੜੀ ਇਹਨਾਂ ਨੇ ਮਾਰਤੀ ਰੱਬਾ, ਰੱਬਾ ਮੈਂ ਮਰ ਜਾਵਾਂ, ਹਾਏ ਮੈਂ ਮਰ ਜਾਵਾਂ, ਇਹਨਾਂ ਨੇ ਕਸਾਈਆਂ ਨੇ ਮੇਰੀ ਕੁੜੀ ਮਾਰਤੀ, ਹਾਏ ਹਾਏ ਮੇਰੀ ਕੁੜੀ ਮਾਰਤੀ, ਮੇਰੀ ਕੁੜੀ ਮਾਰਤੀ ਕਸਾਈਆਂ ਨੇ, ਕਸਾਈਆਂ ਨੇ ਮੇਰੀ ਕੁੜੀ ਮਾਰਤੀ, ਮੈਂ ਕਿੱਥੋਂ ਲਊਂਗੀ, ਹਾਏ ਮੈਂ ਕਿੱਥੋਂ ਲਊਂਗੀ, ਹਾਏ ਕਸਾਈਆਂ।
ਉਹਦੇ ਵੀ ਨਾਲ ਹੀ ਬਰਾਬਰ ਦੀ ਆ।
ਜੇ ਉਹਦਾ ਗੁਨਾਹ ਨਹੀਂ, ਭੱਜੀ ਕਾਹਤੋਂ ਆ?
ਕਤਲ ਕਰਾਇਆ।
ਇਹ ਜਵਾਨ
ਪੁਲਿਸ ਦੇ ਹੁੰਦਿਆਂ ਕਿੱਦਾਂ ਭੱਜ ਨਾਲ ਕਰਾਂ ਜੀ?
ਮਾਂ ਵੀ ਘਰੇ ਸੀ
ਸਾਰਾ ਕੁਝ ਕੀਤਾ ਸਾਡੀ ਧੀ ਨਾਲ।
ਇਹ ਮਿੰਤਾ ਕਰਕੇ ਲੈ ਆਉਂਦੀ ਸੀ ਆ ਜਿਹੜੀ ਬੈਠੀ ਆ।
ਮਿੰਨਤਾਂ ਕਰਕੇ ਲਿਆਉਂਦੀ ਨਹੀਂ, ਇਹ ਦੁਕਾਨ ਹੁੰਦੀ।
ਜਦ ਮਾਂ ਦਾ ਪੁੱਤ ਮਾੜਾ ਸੀਗਾ ਤੇ ਕਿਉਂ ਲਿਆਂਦੀ?
ਕਿਉਂ ਲਿਆਂਦੀ? ਨਾਲੇ ਸਾਨੂੰ ਮਾਰਿਆ, ਨਾਲੇ ਆਪ ਮਰੀ ਆ। ਸਾਰਾ ਪਿੰਡ ਤੂੰ ਤੂੰ।
ਮੁੰਡੇ ਦਾ ਵੀ ਗਲਾ ਘੁੱਟਣ ਲੱਗਾ ਸੀ।
ਮੇਰਾ ਵੀ ਇਹਨੇ ਗਲਾ ਘੁੱਟਿਆ ਵਾ।
ਇਹ ਨਿਆਣਿਆਂ ਨੂੰ ਵੀ ਨਾਲ ਹੀ ਮਾਰਦਾ।
ਇੰਨੇ ਆ ਨਾ ਰੋਟੀ ਖਾਂਦੇ ਸੀ ਪੁੱਤ, ਤੇ ਮੈਂ ਇੱਧਰਲੇ ਘਰ ਕੌਲੀ ਰੱਖਣ ਆ ਗਈ।
ਹਾਂਜੀ।
ਆ ਕਿੰਨਾ ਕੁ ਫਰਕ ਆ ਦੇਖੋ।
ਹਾਂਜੀ।
ਦਵਾ ਦਵਾ ਕੌਲੀ ਰੱਖਣ ਹੀ ਆਈ ਇੱਕ ਮੈਂ ਤਾਂ ਅੰਦਰ ਕੁੰਡਾ ਲੈ ਲਿਆ। ਮੈਂ ਤਾਂ ਸਵੇਰ ਦੀ ਉਹਦੇ ਅੰਦਰ ਹੀ ਸੀ ਬੈਠੀ ਸਵੇਰ ਦੀ।
ਠੀਕ ਹੈ।
ਆ ਮੈਂ ਸਾਰੇ ਪਿੰਡ ਨੂੰ ਇੱਥੇ ਮੈਂ ਨਾਲ ਲਾਗ ਸਾਕ ਗਵਾਂਢ ਨੂੰ ਰੌਲਾ ਪਾਇਆ ਤਾਂ ਉਹਨੇ ਕੁੰਡਾ ਨਹੀਂ ਖੋਲਿਆ। ਕੁੰਡਾ ਦੂਜਾ ਸੀਗਾ ਤੇ ਮੈਂ ਹਨਾ ਇਹਨੇ ਕੁੰਡਾ ਹੀ ਨਹੀਂ ਖੋਲਿਆ। ਸਾਰੇ ਬੰਦਿਆਂ ਨੇ ਜ਼ੋਰ ਲਾਇਆ ਕੁੰਡੇ ਦਾ, ਕੁੰਡਾ ਨਹੀਂ ਖੋਲਿਆ। ਤੇ ਜੇ ਕੁੰਡਾ ਖੋਲਦਾ ਮੈਂ ਖਿੱਚ ਕੇ ਉਹਨੂੰ ਬਾਹਰ ਲੈ ਆਉਂਦੀ।
ਕੋਈ ਨਸ਼ੇ ਦਾ ਆਦੀ ਸੀ?
ਪਤਾ ਨਹੀਂ ਵੀ ਇਹਨੇ ਕੀ ਖਾਧਾ ਹੈ ਸੀ ਪੁੱਤ, ਵੀ ਇਦਾਂ ਨਹੀਂ ਮੈਨੂੰ ਪਤਾ ਹੈਗਾ।
ਹੋਰ ਕੋਈ ਘਰ 'ਚ ਕਲੇਸ਼ ਦੀ ਵਜ੍ਹਾ ਕੀ ਹੋ ਸਕਦੀ ਹੈ?
ਕਰੇਸ ਇਹ ਮ- ਕੀ ਪਤਾ ਹੁਣ ਕੀ ਕਹਿੰਦਾ, ਇਹ ਤਾਂ ਡਿਊਟੀ ਤੇ ਵੀ ਨਹੀਂ ਸੀ ਗਿਆ ਕਈਆਂ ਦਿਨਾਂ ਦਾ।
ਨਹੀਂ, ਕਹਿੰਦੇ ਤੁਹਾਡੀ ਦੂਜੀ
ਡਿਊਟੀ ਇਹਦੀ ਹੈਗੀ ਆ।
ਦੂਜੀ ਨੂੰਹ ਨਾਲ ਵੀ ਗੱਲ।
ਹਾਂ, ਡਿਊਟੀ ਹੈਗੀ ਆ ਇਹਦੀ ਆਪਣੇ, ਇਹਦੀ ਸਰਕਾਰ ਨੌਕਰੀ ਕਰਦਾ ਸੀਗਾ ਤੇ।
ਹਾਂ। ਇੱਕ ਨਾ ਇਹ ਸੀਗਾ, ਕਹਿੰਦੇ ਆ ਵੀ ਵੀ ਤੁਹਾਡੀ ਦੂਜੀ ਨੂੰਹ ਨਾਲ ਵੀ ਕੁਝ ਇਲਜ਼ਾਮ ਲਾਏ ਆ।
ਨਹੀਂ ਨਹੀਂ, ਇਹਦੇ ਨਾਲ ਨਹੀਂ। ਉਹ ਤਾਂ ਉਹਦਾ ਤਾਂ ਬੰਦਾ ਮੁੱਕਾ ਆ ਪੁੱਤ, ਉਹਦਾ ਤਾਂ ਮੇਰਾ ਤਾਂ ਪੁੱਤ ਮੁੱਕਾ ਹੁਣ।
ਹਾਂਜੀ।
ਪੁੱਤ ਮੁੱਕ ਗਿਆ ਉਹਦਾ, ਮੈਂ ਤਾਂ ਘਰ ਹੋ ਗਿਆ। ਮੈਂ ਦੁਖੀ।
ਉਹਨਾਂ ਦੇ ਉਹ ਕਿੰਨੇ ਬੱਚੇ ਉਹਨਾਂ ਦੇ?
ਉਹਨਾਂ ਦੇ ਤਾਂ ਦੋ ਹੀ ਆ, ਇਹਨਾਂ ਨੇ ਤਾਂ ਨਿਆਣੇ ਆ ਛੋਟੇ ਛੋਟੇ, ਹਜੇ ਤਾਂ ਕੁਛ ਵੀ ਨਹੀਂ ਦੇ।
ਠੀਕ ਹੈ।
ਹਾਂ, ਉਹਨਾਂ ਦੇ ਤਾਂ ਨਿਆਣੇ ਕੁਛ ਨਹੀਂ, ਐਵੇਂ ਇੰਨੇ ਇੰਨੇ ਛੋਟੇ ਆ ਬੱਚੇ ਹਜੇ।
ਠੀਕ। ਤੇ ਜਿਹੜੀ ਦੂਜੀ ਨੂੰਹ, ਉਹਦੇ ਕਿੰਨੇ ਬੱਚੇ ਆ?
ਹਾਂਜੀ। ਆ ਛੋਟੀ ਦੇ, ਵੱਡੀ ਦੀ ਗੱਲ ਕਰਦੀ ਵੀ ਉਹਦੇ ਨਿਆਣੇ ਛੋਟੇ ਛੋਟੇ ਆ, ਵੱਡੇ ਨਹੀਂ ਵਾਲੇ ਹੈਗੇ।
ਵੱਡੀ ਦੇ? ਠੀਕ ਹੈ। ਤੇ ਠੀਕ ਹੈ।
ਉਹਦਾ ਡੈ- ਡੈਡੀ ਮੁੱਕ ਗਿਆ ਸੀਗਾ, ਛੋਟੇ ਛੋਟੇ ਨਿਆਣੇ ਆ।
ਇਹਦੇ ਵੀ ਦੋ ਬੱਚੇ ਸੀ ਨਾ?
ਇਹਦੇ ਵੀ ਦੋਏ ਦੇ ਜੋੜੇ ਸੀ।
ਜੋੜੇ ਸੀ।
ਹਾਂਜੀ। ਤਾਂ ਮੈਨੂੰ ਵੀ ਇਹ ਗਾਲਾਂ ਵਾਲਾ ਕੱਢਦਾ ਹੁੰਦਾ ਸੀਗਾ।
ਠੀਕ ਹੈ।
ਹਾਂ, ਮੈਨੂੰ ਵੀ ਮੈਂ ਜਦੋਂ ਹਨਾ ਕਹਿਣਾ, ਮੈਨੂੰ ਵੀ ਗਾਲਾਂ ਕੱਢਦਾ ਸੀਗਾ।
ਮਰ
ਕਹਿੰਦਾ ਤੂੰ ਸਾਡੇ ਘਰ ਫਸਾਦ ਪਾਉਣੀ, ਦੱਸ ਮੈਂ ਕੀ ਪਾਉਣੀ ਫਸਾਦ? ਇਹ ਮੇਰਾ ਪੁੱਤ ਨਹੀਂ ਸੀ ਚੰਗਾ ਹੈਗਾ।
ਠੀਕ।
ਹਾਂਜੀ।
ਮੁੜ ਕੇ ਫੇਰ ਕਹਿੰਦਾ ਨਹੀਂ ਗਾਂਹ ਹੁੰਦੀ ਏਦਾਂ। ਮੁੜ ਕੇ ਫੇਰ ਉਹ ਹਾਲ ਆ। ਅਖੀਰ ਦੀ ਵਾਰੀ ਲਿਆਏ ਸੀ, ਦਾਜ ਤੋਂ ਤੰਗ ਕਰਦੇ ਸੀ ਤੇ ਅਸੀਂ ਨਹੀਂ ਕੁਛ ਕਹਿੰਦੇ। ਮੁੜ ਕੇ ਹੁਣ ਆਹ ਟਾਈਮ ਇੱਕ ਭਰਜਾਈ ਭਰਜਾਈ ਦੇ ਨਾਲ ਹੈਗਾ ਸੀ। ਜੋ ਕਮਾਈ, ਜੋ ਤਨਖਾਹ ਉਹਦੀ ਭਰਜਾਈ ਖਾਂਦੀ ਸੀ।
ਇਹ ਕੱਲੇ ਇਹ
ਲੜਾਈ ਝਗੜਾ ਵੀ ਰਹਿੰਦਾ ਸੀ?
ਲੜਾਈ ਝਗੜਾ ਪਹਿਲਾਂ ਰਿਹਾ ਬਹੁਤ,
ਕੱਲੇ ਨੇ ਨਹੀਂ ਕੀਤਾ, ਕੱਲੇ ਨੇ ਨਹੀਂ ਜੀ ਕੀਤਾ। ਇਹ ਇਹ ਤਿੰਨਾਂ ਜਣਿਆਂ ਦਾ ਕੰਮ।
ਲੜਾਈ ਝਗੜਾ ਰਹਿੰਦਾ ਸੀ ਇਹਦਾ।